ਅੱਜ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ, ਇਹ ਵੀ ਅਲੱਗ ਜਿਹੀ ਹੈ। ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਉਹਦੇ 'ਚ Punjab ਦੇ ਨਾਲ ਜਿਹੜੇ ਲੱਗਦੇ ਹੋਰ ਇਲਾਕੇ ਆ ਜਾਂ Punjab ਦੇ ਆ, ਉਹਨਾਂ ਦੇ ਲੋਕਾਂ ਦੀਆਂ 18ਵੀਂ ਸਦੀ ਦੀਆਂ ਫੋਟੋਆਂ ਪਾਈਆਂ ਸੀਆਂ, ਉਹ ਸਾਰੇ ਬਸ਼ਿੰਦਿਆਂ ਦੀਆਂ। ਸੋ ਹੁਣ ਵੀ ਵੀਡੀਓ ਉਸੇ ਟਾਈਪ ਦੀ ਹੈ। ਇਹੋ Sindh ਨਦੀ ਦੇ ਨਾਲ ਵਸਦੇ ਜਿੰਨੇ ਵੀ ਇਲਾਕੇ ਹੈ, ਉਹਨਾਂ ਦਾ ਔਰਤਾਂ ਦਾ ਕੀ ਪਹਿਰਾਵਾ ਸੀ, ਉਹਦੀ ਇਹੋ ਸਾਰੀਆਂ ਫੋਟੋਆਂ ਹੀ ਹੋਣਗੀਆਂ, ਸਲਾਈਡ ਸ਼ੋਅ ਹੋਏਗਾ ਕਸ਼ਮੀਰ ਤੋਂ ਲੈ ਕੇ Sindh ਤੱਕ, ਇਹਦੇ 'ਚ Punjab ਵੀ ਆਏਗਾ। ਉਹ ਸਾਰਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇੱਕ ਸਲਾਈਡ ਸ਼ੋਅ ਟਾਈਪ। ਦੱਸਿਓ, ਪੁਰਾਣਾ ਪਹਿਰਾਵਾ ਹੈ, ਨਵਾਂ ਤਾਂ ਨਹੀਂ, ਨਵੇਂ ਦੀ ਤਾਂ ਕੋਈ ਚਰਚਾ ਹੈ ਨਹੀਂ। ਨਵਾਂ ਤਾਂ ਤੁਸੀਂ ਅੱਜ ਕੱਲ੍ਹ ਦੇਖਿਆ ਹੀ ਆ, ਮੈਂ ਨਾਲ ਫੋਟੋਆਂ ਤੁਹਾਨੂੰ ਚਲਾਉਣਾ ਹੈ। ਅੱਜ ਕੱਲ੍ਹ ਤਾਂ ਅਲੱਗ-ਅਲੱਗ ਤਰ੍ਹਾਂ ਦੇ ਪਹਿਰਾਵੇ ਆ ਗਏ ਆ ਅਤੇ ਮਿਕਸ ਜਿਹਾ ਹੋ ਗਿਆ ਹੈ, ਜਿੱਦਾਂ ਕੋਈ ਵੈਸਟਰਨ ਵੀ ਵਿੱਚ ਮਿਕਸ ਕਰ ਲਿਆ ਹੈ, ਇਹਦੇ ਪੁਰਾਣੇ ਪੰਜਾਬੀ ਪਹਿਰਾਵੇ ਨੂੰ ਵੀ ਦੁਬਾਰਾ ਇਹਨੀ ਕੁਛ ਥੋੜ੍ਹਾ ਚੇਂਜ ਕਰਕੇ ਬਦਲ ਕੇ ਪਾਇਆ ਜਾਂਦਾ ਆ। ਅਤੇ ਵੈਸੇ ਤਾਂ ਸਲਵਾਰ ਸੂਟ ਜ਼ਿਆਦਾ ਚੱਲਦਾ ਹੈ ਔਰਤਾਂ ਦਾ ਪਹਿਰਾਵਾ, ਤਾਂ ਫਿਰ ਵੀ ਵਿਆਹਾਂ ਸ਼ਾਦੀਆਂ ਜਾਂ ਹੋਰ ਲਈ ਅਲੱਗ-ਅਲੱਗ ਤਰ੍ਹਾਂ ਦਾ ਮਤਲਬ ਐਕਸਪੈਰੀਮੈਂਟ ਕੀਤੇ ਹੈ, ਮਤਲਬ ਹੁਣ ਚੇਂਜ ਹੋ ਗਿਆ ਹੈ ਕਾਫੀ। ਮੇਰਾ ਨਾਮ ਹੈਗਾ Babbu Panesar ਅਤੇ ਇਸ ਤਰ੍ਹਾਂ ਦੇ ਵੀਡੀਓ ਮੈਂ ਪਾਉਂਦਾ ਰਹਿੰਦਾ ਹਾਂ। ਮੇਰਾ ਚੈਨਲ ਦਾ ਨਾਮ ਹੈਗਾ ਪਨੇਸਰ, ਅਤੇ ਜੇ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਪਹਿਲਾਂ ਤਾਂ ਆਹ ਹੈਗਾ ਸਲਵਾਰ ਸੂਟ, ਪਰ ਇਹ ਪੰਜਾਬੀਆਂ ਦਾ ਪਹਿਰਾਵਾ ਨਹੀਂ ਹੈ। ਪੰਜਾਬੀਆਂ ਦਾ ਪਹਿਰਾਵਾ ਘੱਗਰਾ, ਕੁੜਤੀ, ਫੁਲਕਾਰੀ, ਦੁਪੱਟਾ ਇਹੀ ਹੈ। ਅਸਲ ਦੇ ਵਿੱਚ ਇਹ ਸਲਵਾਰ ਸੂਟ ਪੱਛਮ ਵਾਲੇ ਪਾਸਿਓਂ ਆਇਆ ਹੈ। ਇਹੋ ਅਫਗਾਨਿਸਤਾਨ, ਬਲੋਚਿਸਤਾਨ ਅਤੇ ਈਰਾਨ ਦੇ ਕੁਛ ਹਿੱਸਿਆਂ 'ਚ ਪਾਇਆ ਜਾਂਦਾ ਸੀ। ਮੈਂ ਜਿਹੜੇ ਪਹਿਰਾਵੇ ਤੁਹਾਨੂੰ ਦਿਖਾਵਾਂਗਾ, ਇਹ ਸਾਰੇ ਪੁਰਾਣੇ ਜ਼ਮਾਨੇ ਦੇ ਹੋਣਗੇ, ਬਿਲਕੁਲ ਪੁਰਾਣੇ, ਹੁਣ ਦੇ ਨਹੀਂ। ਅਤੇ ਹੁਣ ਅਸੀਂ ਸਿਲਸਿਲੇਵਾਰ ਪਹਿਰਾਵੇ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਅਸੀਂ ਸ਼ੁਰੂ ਕਰਾਂਗੇ Sindh ਨਦੀ ਦੇ ਮੁਹਾਣੇ ਤੋਂ ਸ਼ੁਰੂ, Sindh ਸੂਬਾ ਪਾਕਿਸਤਾਨ ਤੋਂ। Sindh ਨਦੀ ਬਾਰੇ ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਕਲੀਅਰਲੀ ਦੱਸ ਦਿੱਤਾ ਹੈ, ਉਹ ਤੁਸੀਂ ਕਮੈਂਟ ਬਾਕਸ ਵਿੱਚ ਦੇਖ ਲਿਓ। ਆ ਪਹਿਲਾ ਜਿਹੜਾ ਸਿੰਧੀ ਪਹਿਰਾਵਾ ਹੈ, ਸਿੰਧੀ ਪਹਿਰਾਵਾ ਹੈਗਾ ਚੋਲੀ ਹੈ ਅਤੇ ਘੱਗਰਾ ਹੈ। ਆਹ ਦੱਖਣੀ ਸਿੰਧੀ ਪਹਿਰਾਵਾ ਹੈ। ਈਰਾਨ ਦੇ ਨਾ ਕੁਰਦ ਜਾਂ ਬਖਤਿਆਰੀ ਲੋਕ ਇਸ ਤਰ੍ਹਾਂ ਦਾ ਪਾਉਂਦੇ ਆ ਪਹਿਰਾਵਾ, ਸਲਵਾਰ ਬਹੁਤ ਲੰਬੀ ਜਿਹੀ ਹੁੰਦੀ ਹੈ, ਇਹ ਉਸ ਤੋਂ ਪ੍ਰਭਾਵਿਤ ਜਿਹਾ ਲੱਗਦਾ ਹੈ।
ਅਤੇ ਆਹ ਫਕੀਰਾਨੀ ਜੱਟਾਂ ਦਾ ਪਹਿਰਾਵਾ, ਫਕੀਰਾਨੀ ਜੱਟ ਹੈ, ਇਹ ਸਿੰਧੀ ਜੱਟ ਕਹਿ ਦਿੰਦੇ ਉਹਨੂੰ ਜਾਂ ਕੱਛੀ ਜੱਟ ਕਹਿੰਦੇ ਆ। ਇਹ ਜ਼ਿਆਦਾਤਰ ਪਸ਼ੂ ਪਾਲਣ ਦਾ ਕੰਮ ਕਰਦੇ ਆ, ਇਹ ਉਹਨਾਂ ਦਾ ਪਹਿਰਾਵਾ ਹੈ। ਇਹ ਭਾਰਤ ਵਾਲੇ ਪਾਸੇ ਵੀ ਰਹਿੰਦੇ ਆ ਅਤੇ Sindh 'ਚ ਵੀ ਰਹਿੰਦੇ ਆ। ਅਤੇ ਆਹ ਹੈਗਾ ਹੁਣ ਨਕਸ਼ੇ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਥਾਰ, ਥਾਰੀ ਲੋਕਾਂ ਦਾ ਪਹਿਰਾਵਾ ਤੁਹਾਨੂੰ ਦਿਖਾਉਣਾ ਜਿਹੜੇ Sindh ਵਿੱਚ ਹੁੰਦੇ ਆ। ਇਹਨਾਂ ਦਾ ਪਹਿਰਾਵਾ ਹੈਗਾ ਜੀ ਲਹਿੰਗਾ ਅਤੇ ਚੋਲੀ, ਅਤੇ ਬਾਕੀ ਤੁਸੀਂ ਉਹ ਵੰਗਾਂ ਦੇਖ ਲਈਆਂ ਹੱਥਾਂ ਦੇ ਵਿੱਚ ਪਾਈਆਂ ਹੋਈਆਂ ਅਤੇ ਓੜ੍ਹਨੀ ਦੇਖ ਲਓ। ਇਸ ਤਰ੍ਹਾਂ ਦਾ ਕੋਈ ਥਾਰੀ ਲੋਕਾਂ ਦਾ ਇਹ ਮਾਰੂਥਲ ਵਾਲਿਆਂ ਦਾ ਪਹਿਰਾਵਾ ਸੀ। ਅਤੇ ਆਹ ਹੈਗਾ ਸਿੰਧੀ ਰਾਜਪੂਤ। ਸਿੰਧੀ ਰਾਜਪੂਤ, ਰਾਜਪੂਤ ਪਹਿਲਾਂ ਹੀ ਕਾਫੀ ਮਤਲਬ ਕਹਿ ਸਕਦੇ ਹਾਂ ਵੀ ਅਮੀਰ ਲੋਕ ਸੀਗੇ, ਜ਼ਮੀਨਾਂ ਜਾਇਦਾਦਾਂ ਦੇ ਮਾਲਕ ਸੀਗੇ। ਇਹ ਇਸ ਤਰ੍ਹਾਂ ਦਾ ਪਹਿਰਾਵਾ ਰਾਜਪੂਤਾਂ ਦਾ ਸੀ। ਅਤੇ ਹੁਣ ਅਸੀਂ ਆਉਂਦੇ ਹੈਗੇ ਬਲੋਚਿਸਤਾਨ ਵਾਲੇ ਪਾਸੇ। ਬਲੋਚਿਸਤਾਨ ਪਾਕਿਸਤਾਨ ਦਾ ਸੂਬਾ ਹੈ, ਈਰਾਨ 'ਚ ਵੀ ਪੈਂਦਾ ਹੈ ਅਤੇ ਪਾਕਿਸਤਾਨ 'ਚ ਵੀ ਪੈਂਦਾ ਹੈ ਇਹਦਾ ਹਿੱਸਾ ਬਲੋਚਿਸਤਾਨ ਦਾ। ਬਲੋਚੀ ਜਿਹੜੇ ਲੋਕ ਹੈ, ਈਰਾਨ, ਅਫਗਾਨਿਸਤਾਨ ਅਤੇ ਪਾਕਿਸਤਾਨ ਤਿੰਨਾਂ 'ਚ ਹੈ। ਬਲੋਚਿਸਤਾਨ ਵਾਲੇ ਲੋਕਾਂ ਦਾ ਪਹਿਰਾਵਾ ਥੋੜ੍ਹਾ ਲੂਜ਼ ਫਿਟਿੰਗ ਹੁੰਦੀ ਹੈ, ਕਮੀਜ਼ ਦੀ ਲੂਜ਼ ਫਿਟਿੰਗ ਹੈ, ਨਾਲ ਸਲਵਾਰ ਹੈ। ਇਹ ਬਲੋਚੀ ਔਰਤ ਦਾ ਪਹਿਰਾਵਾ ਹੈ। ਮੈਂ ਦਿਖਾ ਰਿਹਾ ਤੁਹਾਨੂੰ ਮੈਂ ਸਿਰਫ ਔਰਤਾਂ ਦੇ ਪਹਿਰਾਵੇ। ਆਹ ਇਲਾਕਾ ਹੈ ਬਲੋਚਿਸਤਾਨ 'ਚ ਬਰਾਹਵੀ ਕਬੀਲੇ ਦੇ ਲੋਕਾਂ ਦਾ, ਇਹਨੂੰ ਬਰੂਹੀ ਜਾਂ ਬਰਾਵੀ ਕਈ ਕੁਛ ਇਸ ਤਰ੍ਹਾਂ ਉਚਾਰਨ ਕਰਦੇ ਆ। ਇਹ ਦਰਾਵਿੜ ਲੋਕ ਹੈ ਅਤੇ ਇਹਨਾਂ ਦੀ ਬੋਲੀ ਵੀ ਦਰਾਵੜ ਬੋਲੀ ਹੈ, ਆਰੀਅਨ ਨਹੀਂ ਹੈਗੀ। ਇਹਨਾਂ ਦਾ ਪਹਿਰਾਵਾ ਕੁਝ ਇਸ ਤਰ੍ਹਾਂ ਦਾ ਹੈ, ਇਹ ਬਲੋਚੀਆਂ ਵਰਗਾ ਹੀ ਹੈ ਪਹਿਰਾਵਾ, ਬਹੁਤਾ ਫਰਕ ਹੈ ਨਹੀਂ। ਥੋੜ੍ਹਾ ਬਹੁਤਾ ਕਬੀਲੇ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਫਰਕ ਹੁੰਦਾ ਹੈ। ਹੁਣ ਆਉਂਦੇ ਹਾਂ ਅਸੀਂ ਚੋਲਿਸਤਾਨ ਮਾਰੂਥਲ 'ਚ। ਚੋਲਿਸਤਾਨ ਇਹ ਥਾਰ ਮਾਰੂਥਲ ਦਾ ਹੀ ਹਿੱਸਾ ਹੈ ਅਤੇ ਇਹਦਾ ਕੁਛ ਹਿੱਸਾ ਮੁਲਤਾਨ ਬਹਾਵਲਪੁਰ ਵਾਲੇ ਪਾਕਿਸਤਾਨ ਵਾਲੇ ਪਾਸੇ ਆਉਂਦਾ ਹੈ ਅਤੇ ਕੁਛ ਰਾਜਸਥਾਨ 'ਚ ਆਉਂਦਾ ਹੈ। ਇਹਨਾਂ ਦਾ ਪਹਿਰਾਵਾ ਰੇਗਿਸਤਾਨੀ ਪਹਿਰਾਵੇ ਵਰਗਾ ਹੀ ਹੈ, ਉਹੀ ਚੋਲੀ ਅਤੇ ਲਹਿੰਗਾ, ਅਤੇ ਕੋਈ ਜ਼ਿਆਦਾ ਫਰਕ ਹੈ ਨਹੀਂ। ਮਤਲਬ ਇਹੋ Punjab 'ਚ ਆਉਂਦਾ ਥੋੜ੍ਹਾ ਜਿਹਾ ਮਾਰੂਥਲ। ਹੁਣ ਆਉਂਦੇ ਹਾਂ ਜੀ ਮੁਲਤਾਨ ਵਾਲੇ ਇਲਾਕੇ 'ਤੇ, ਜਿੱਥੇ ਸਰਾਇਕੀ ਬੋਲੀ ਬੋਲੀ ਜਾਂਦੀ ਹੈ, ਸਰਾਇਕੀ ਇਲਾਕਾ। ਉੱਥੇ ਦਾ ਪਹਿਰਾਵਾ ਜਿਹਨੂੰ ਅਸੀਂ ਦੱਖਣੀ Punjab ਵੀ ਕਹਿ ਦਿੰਦੇ ਹਾਂ, ਉੱਥੇ ਦਾ ਪਹਿਰਾਵਾ ਕੁਛ ਇਸ ਤਰ੍ਹਾਂ ਦਾ ਆ, ਥੋੜ੍ਹਾ ਜਿਹਾ ਪ੍ਰਭਾਵਿਤ ਹੈ ਰੇਗਿਸਤਾਨੀ ਪਹਿਰਾਵੇ ਤੋਂ ਜਾਂ Sindh ਵਾਲੇ ਪਹਿਰਾਵੇ ਤੋਂ। ਉਹੀ ਆ ਘੱਗਰਾ ਅਤੇ ਚੋਲੀ। ਅਤੇ ਇਸ ਤੋਂ ਬਾਅਦ ਹੁਣ ਆਉਂਦੇ ਹੈਗੇ ਅਸੀਂ ਕੇਂਦਰੀ Punjab ਜਾਂ Punjab ਦਾ ਜਿਹੜਾ ਮੇਨ ਹਿੱਸਾ Punjab ਦਾ, ਲਾਹੌਰ, ਅੰਮ੍ਰਿਤਸਰ, ਜਲੰਧਰ ਅਤੇ ਇਹਦੇ ਨਾਲ ਦੇ ਸਾਰੇ ਇਲਾਕੇ ਜਿੰਨੇ ਵੀ ਹੈ, ਉੱਥੇ ਦਾ ਪਹਿਰਾਵਾ ਇਹ ਹੈਗਾ ਜੀ ਘੱਗਰਾ, ਕੁੜਤੀ, ਕਮੀਜ਼ ਕਹਿ ਸਕਦੇ ਹਾਂ, ਅਤੇ ਸੁੱਥਣ।
ਘੱਗਰੇ ਦੇ ਥੱਲੇ ਜੋ ਪਾਈ ਜਾਂਦੀ ਹੈ, ਫੁਲਕਾਰੀ ਅਤੇ ਦੁਪੱਟਾ ਜਿਸ ਤਰ੍ਹਾਂ ਵੀ ਹੈ, ਇਹ Punjab ਦਾ ਜਿਹੜਾ ਪੁਰਾਣਾ ਪਹਿਰਾਵਾ ਹੈ। ਅਤੇ ਆਹ ਨਕਸ਼ਾ ਹੈਗਾ ਪੱਛਮੀ Punjab ਦਾ, ਜਿੱਧਰ ਸਰਗੋਧਾ, ਝੰਗ ਇਹ ਇਲਾਕੇ ਹੈ। ਇੱਥੇ ਦਾ ਪਹਿਰਾਵਾ ਤੁਹਾਨੂੰ ਹੁਣ ਮੈਂ ਦਿਖਾਉਣਾ। ਇੱਥੇ ਦਾ ਵੀ ਪਹਿਰਾਵਾ ਜਿਹੜਾ ਨਾ ਬਹੁਤਾ ਫਰਕ ਨਹੀਂ ਹੈਗਾ Punjab ਦੇ ਜਿਹੜੇ ਕੇਂਦਰੀ Punjab ਨਾਲ, ਪਰ ਥੋੜ੍ਹਾ ਜ਼ਿਆਦਾ ਫਰਕ ਨਹੀਂ, ਥੋੜ੍ਹਾ ਬਹੁਤਾ ਫਰਕ ਹੈ, ਥੋੜ੍ਹੀ ਕਮੀਜ਼ ਦਾ ਅਤੇ ਜ਼ਿਆਦਾ ਫਰਕ ਨਹੀਂ ਸੀਗਾ। ਬਾਕੀ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ। ਅਤੇ ਆਹ ਨਕਸ਼ਾ ਹੈਗਾ ਜੀ ਹਿੰਦਕੋਵਾਨ, ਹਿੰਦਕੋ ਜਿੱਥੇ ਬੋਲੀ ਬੋਲੀ ਜਾਂਦੀ, ਇਹ ਪਸ਼ਤੂਨਾਂ ਦੇ ਇਲਾਕੇ ਦੇ ਨਾਲ ਇਲਾਕਾ ਲੱਗਦਾ ਆ ਅਤੇ ਪਿਸ਼ਾਵਰ ਦੇ ਨਾਲ, ਅਤੇ ਕੁਛ ਇਸ ਤਰ੍ਹਾਂ ਦਾ ਆ, ਤੁਸੀਂ ਦੇਖ ਸਕਦੇ ਸਲਵਾਰ ਹੈ, ਕਮੀਜ਼ ਹੈ। ਅਤੇ ਇਹਨਾਂ ਦਾ ਪਹਿਰਾਵਾ ਥੋੜ੍ਹਾ ਜਿਹਾ ਉਹਨਾਂ ਨਾਲ ਪ੍ਰਭਾਵਿਤ ਹੋ ਜਾਂਦਾ ਹੈ ਪਠਾਣਾਂ ਦੇ ਨਾਲ। ਅਤੇ ਆਹ ਹੈਗਾ ਪੋਠੋਹਾਰ ਦਾ ਇਲਾਕਾ, ਇਹ ਪਹਾੜੀ ਇਲਾਕਾ ਪੋਠੋਹਾਰ ਪਠਾਰ ਹੈ ਪਾਕਿਸਤਾਨ ਦੇ ਵਿੱਚ, Punjab 'ਚ ਆਉਂਦਾ ਹੈ। ਪੋਠੋਹਾਰੀ ਬੋਲੀ ਬੋਲੀ ਜਾਂਦੀ ਇੱਥੇ। ਇੱਥੇ ਦਾ ਪਹਿਰਾਵਾ ਕੁਛ ਇਸ ਤਰ੍ਹਾਂ ਦਾ ਆ, ਬਿਲਕੁਲ ਚੇਂਜ ਹੋ ਗਿਆ ਜੀ ਪਹਿਰਾਵਾ, ਸਲਵਾਰ ਆ ਗਈ ਅਤੇ ਖੁੱਲ੍ਹਾ ਉੱਪਰ ਖੁੱਲ੍ਹੀ ਕੁੜਤੀ ਹੈ, ਲੂਜ਼ ਫਿਟਿੰਗ। ਹੁਣ ਮੈਂ ਤੁਹਾਨੂੰ ਹੁਣ ਜਿਹੜੇ ਪਹਿਰਾਵੇ ਤਿੰਨ ਚਾਰ ਦਿਖਾਊਂਗਾ, ਇਹ ਸਾਰੇ ਪਠਾਣ ਇਲਾਕੇ ਦੇ ਆ, ਪਖਤੂਨ ਜਾਂ ਪਸ਼ਤੂਨ ਕਹਿ ਦਿੰਦੇ ਆ। ਅਫਗਾਨਿਸਤਾਨ 'ਚ ਵੀ ਆਉਂਦੇ ਆ, ਪਾਕਿਸਤਾਨ 'ਚ ਵੀ ਆਉਂਦੇ ਆ, ਜਿਹਨੂੰ ਖੈਬਰ ਪਖਤੂਨਵਾ ਕਹਿੰਦੇ ਆ ਇਲਾਕੇ ਨੂੰ। ਤਾਂ ਇਹ ਪੂਰਬੀ ਪਸ਼ਤੂਨ ਪਹਿਰਾਵਾ ਹੈ, ਸੇਮ ਉੱਦਾਂ ਦਾ ਹਿੰਦਕੋ ਮਾਨ ਵਰਗਾ ਹੀ ਹੈ, ਸਲਵਾਰ ਹੈ, ਕਮੀਜ਼ ਹੈ ਅਤੇ ਉੱਪਰ ਦੁਪੱਟਾ ਹੈ। ਅਤੇ ਆਹ ਹੈਗਾ ਕੋਹਿਸਤਾਨੀ, ਇਹ ਵੀ ਸਵਾਤ ਘਾਟੀ ਵਾਲਾ ਪਹਿਰਾਵਾ ਹੈ ਅਤੇ ਥੋੜ੍ਹਾ ਕੁੜਤੀ ਦਾ ਡਿਜ਼ਾਇਨ ਬਦਲ ਗਿਆ। ਅਸਲ ਵਿੱਚ ਕਢਾਈ ਵਾਲੀਆਂ ਕੁੜਤੀਆਂ ਹੁੰਦੀਆਂ ਅਤੇ ਥੋੜ੍ਹਾ ਠੰਡਾ ਇਲਾਕਾ ਹੋਣ ਕਰਕੇ ਕੱਪੜਾ ਮੋਟਾ ਹੁੰਦਾ ਹੈ। ਆਹ ਹੈਗਾ ਦੱਖਣੀ ਪਸ਼ਤੂਨ, ਬਹੁਤਾ ਫਰਕ ਨਹੀਂ ਆਪਸ ਦੇ ਵਿੱਚ, ਥੋੜ੍ਹਾ ਥੋੜ੍ਹਾ ਕੱਪੜੇ ਦਾ ਮਤਲਬ ਕਢਾਈ ਵਗੈਰਾ ਜਾਂ ਕੁੜਤੀ ਦਾ ਫਰਕ ਹੁੰਦਾ ਹੈ। ਆਹ ਹੈਗਾ ਵੈਸਟਰਨ ਪਸ਼ਤੂਨ, ਅਫਗਾਨਿਸਤਾਨ ਵਾਲੇ ਪਾਸੇ ਦਾ। ਅਤੇ ਇਹ ਕੁਛ ਇਸ ਤਰ੍ਹਾਂ ਦਾ ਇਹਨਾਂ ਦਾ ਪਹਿਰਾਵਾ ਹੈ ਖੈਬਰ ਪਖਤੂਨਵਾ ਦਾ। ਅਤੇ ਇਹ ਹੈਗਾ ਚਿਤਰਾਲੀ, ਇਹ ਵੀ ਚਿਤਰਾਲੀ, ਇਹ ਪਹਾੜੀ ਇਲਾਕਾ ਆ ਜਿਹੜਾ ਖੈਬਰ ਪਖਤੂਨਵਾ 'ਚ ਪੈਂਦਾ ਆ। ਇਹਦਾ ਥੋੜ੍ਹਾ ਜਿਹਾ ਫਰਕ ਹੁੰਦਾ ਹੈ, ਇੱਕ ਤਾਂ ਸਿਰ 'ਤੇ ਟੋਪੀ ਲਈ ਹੁੰਦੀ ਹੈ, ਇੱਕ ਬੈਲਟ ਜਿਹੀ ਬੰਨੀ ਹੁੰਦੀ ਹੈ ਅਤੇ ਪੈਰਾਂ 'ਚ ਬੂਟ ਹੁੰਦੇ ਆ। ਅਤੇ ਆਹ ਹੈਗਾ ਜੀ ਬੱਖੀ ਲੋਕਾਂ ਦਾ ਪਹਿਰਾਵਾ। ਬੱਖੀ ਲੋਕ ਆਹ ਤਿੰਨ ਚਾਰ ਦੇਸ਼ਾਂ 'ਚ ਰਹਿੰਦੇ ਆ, ਤਜਾਕਿਸਤਾਨ, ਚਾਈਨਾ, ਪਾਕਿਸਤਾਨ ਅਤੇ ਅਫਗਾਨਿਸਤਾਨ 'ਚ। ਇਹ ਬੱਖੀ ਕੋਰੀਡੋਰ ਜਿਹੜਾ ਹੈ ਉੱਥੇ ਜ਼ਿਆਦਾ ਰਹਿੰਦੇ ਆ। ਇਹਨਾਂ ਦਾ ਪਹਿਰਾਵਾ ਕੁਛ ਇਸ ਤਰ੍ਹਾਂ ਦਾ ਹੈ, ਸਿਰ 'ਤੇ ਟੋਪੀ ਹੈ ਅਤੇ ਠੰਡ ਬਹੁਤ ਹੁੰਦੀ ਹੈ ਇੱਥੇ, ਇਸ ਕਰਕੇ ਇਹਨਾਂ ਦਾ ਪਹਿਰਾਵਾ ਲੂਜ਼ ਹੁੰਦਾ ਅਤੇ ਕੱਪੜੇ ਮੋਟੇ ਹੁੰਦੇ ਆ।
ਅਤੇ ਹੁਣ ਆ ਗਏ ਅਸੀਂ ਜਿਹੜਾ ਗਿਲਗਿਟ ਬਾਲਟਿਸਤਾਨ, ਜਿਹੜਾ ਪਾਕਿਸਤਾਨ ਦੇ ਕਬਜ਼ੇ ਹੇਠ ਹੈ, ਅਤੇ ਇੱਥੇ ਦਾ ਪਹਿਰਾਵੇ ਤੁਹਾਨੂੰ ਤਿੰਨ ਚਾਰ ਮੈਂ ਦਿਖਾਵਾਂਗਾ। ਅਤੇ ਆਹ ਹੈਗਾ ਬਾਲਟੀ ਲੋਕਾਂ ਦਾ ਪਹਿਰਾਵਾ। ਬਿਲਕੁਲ ਇਹਨਾਂ ਦੇ ਪਹਿਰਾਵੇ ਤਕਰੀਬਨ ਮਿਲਦੇ ਜੁਲਦੇ ਆ। ਪੈਰਾਂ ਦੇ ਵਿੱਚ ਗਰਮ ਜੁੱਤੀ ਹੁੰਦੀ ਹੈ, ਮੋਟੇ ਕੱਪੜੇ ਦਾ ਪਹਿਰਾਵਾ ਹੁੰਦਾ ਇਹ, ਉਹ ਸਲਵਾਰ ਹੈ ਅਤੇ ਉੱਤੇ ਗਾਊਨ ਟਾਈਪ ਹੈ, ਮੋਟਾ ਕੱਪੜਾ ਹੈ, ਸਿਰ 'ਤੇ ਟੋਪੀ ਜ਼ਰੂਰ ਹੁੰਦੀ ਹੈ। ਅਤੇ ਇਹ ਤੁਸੀਂ ਦੇਖ ਸਕਦੇ ਸ਼ੀਨਾ, ਮਤਲਬ ਕਬੀਲਿਆਂ ਦੇ ਅਲੱਗ ਅਲੱਗ ਨਾਮ ਹੈ, ਇਲਾਕੇ ਕਮਿਊਨਿਟੀਆਂ ਦੇ ਉਹਨਾਂ ਦੇ, ਬਰੂਸ਼ੋ ਜਿੱਦਾਂ ਲਿਖਿਆ ਹੋਇਆ ਫੋਟੋ ਦੇ ਵਿੱਚ ਉਹਦੇ ਹਿਸਾਬ ਨਾਲ ਹੈ। ਅਤੇ ਇੱਕ ਕੋਈ ਗਿਲਗਿਟ ਦਾ ਇਲਾਕੇ 'ਚ ਹੈ, ਕੋਈ ਬਾਲਟਿਸਤਾਨ 'ਚ ਆਉਂਦਾ ਹੈ, ਕੋਈ ਇਸ ਤਰ੍ਹਾਂ, ਮਤਲਬ ਦੋ ਤਿੰਨ ਇਲਾਕੇ ਆ ਇੱਥੇ ਅਤੇ ਉਹਨਾਂ ਦੇ ਇਹ ਪਹਿਰਾਵੇ ਆ। ਆਹ ਹੈਗਾ ਜੀ ਕਾਰਗਿਲ ਇਲਾਕੇ ਦਾ ਪਹਿਰਾਵਾ। ਇਹ ਭਾਰਤ ਦੇ ਲਦਾਖ, ਲੇਹ ਲਦਾਖ 'ਚ ਆਉਂਦਾ ਆ, ਇਹਨੂੰ ਕਾਰਗਿਲੀ ਪਹਿਰਾਵਾ ਕਹਿੰਦੇ ਆ। ਆਹ ਹੈਗਾ ਲਦਾਖੀ ਪਹਿਰਾਵਾ। ਲਦਾਖ ਵਾਲੇ ਇਲਾਕੇ 'ਚ ਕਿਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਪਹਿਰਾਵਾ ਪਹਿਨਦੇ ਸੀਗੇ। ਤੁਸੀਂ ਦੇਖ ਲਓ ਕਮਰ ਕੱਸ ਜ਼ਰੂਰ ਪਾਇਆ, ਜਿਹੜੇ ਪਹਾੜਾਂ ਦੇ ਵਿੱਚ ਜਿੰਨੇ ਵੀ ਪਹਿਰਾਵੇ ਉਹਨਾਂ ਨੇ ਕਮਰ 'ਤੇ ਕੁਛ ਨਾ ਕੁਛ ਬੰਨਿਆ ਹੋਇਆ। ਅਤੇ ਆਹ ਹੈਗਾ ਕਸ਼ਮੀਰੀ। ਕਸ਼ਮੀਰੀ ਹੈ, ਦੋ ਟਾਈਪ ਦਾ ਹੈ। ਇੱਕ ਕਸ਼ਮੀਰ ਦਾ ਥੋੜ੍ਹਾ ਪਹਾੜੀ ਇਲਾਕੇ 'ਚ ਉਹ ਟੋਪੀ ਲੈ ਲੈਂਦੇ ਆ ਸਿਰ 'ਤੇ। ਆਹ ਬੱਕਰਵਾਲ ਜਿਹੜੇ ਗੁੱਜਰ ਆ ਉਹਨਾਂ ਦਾ ਪਹਿਰਾਵਾ ਹੈ ਅਤੇ ਇਹਨਾਂ ਦਾ ਥੋੜ੍ਹਾ ਜਿਹਾ ਅਲੱਗ ਹੈ, ਬਸ ਕੁੜਤੀ ਦਾ ਫਰਕ ਹੈ, ਗਹਿਣਿਆਂ ਦਾ ਫਰਕ ਹੈ, ਸਲਵਾਰ ਹੈ, ਥੋੜ੍ਹੀ ਲੂਜ਼ ਫਿਟਿੰਗ ਹੈ। ਸੋ ਇਹ ਸੀਗੇ ਜੀ ਪੁਰਾਣੇ ਪਹਿਰਾਵੇ, ਪੁਰਾਣੇ ਜਿਹੜੇ ਕੁਛ ਇਹ ਪਹਿਰਾਵੇ ਲੁਪਤ ਹੋ ਚੁੱਕੇ ਆ ਜਿੱਦਾਂ Punjab ਦੇ, ਅਤੇ ਕੁਛ ਪਹਿਰਾਵੇ ਅਜੇ ਵੀ ਕੁਛ ਇਲਾਕਿਆਂ ਦੇ ਵਿੱਚ ਪਾਏ ਜਾਂਦੇ ਆ, ਪਹਿਨੇ ਜਾਂਦੇ ਆ। ਅਤੇ ਹੁਣ Punjab ਦੇ ਕੁਛ ਪਹਿਰਾਵੇ ਆ ਜਿਹੜੇ ਇਹੋ ਆਮ ਕਰਕੇ ਵਿਆਹਾਂ ਸ਼ਾਦੀਆਂ ਜਾਂ ਸੱਭਿਆਚਾਰਕ ਕੋਈ ਵੀ ਮੇਲੇ ਜਾਂ ਕੁਛ ਵੀ ਫੰਕਸ਼ਨ ਹੁੰਦਾ ਉੱਥੇ ਹੀ ਪਾਏ ਜਾਂਦੇ ਆ। ਅਤੇ ਇਹ ਸਪੈਸ਼ਲੀ ਇਹ ਔਰਤਾਂ ਦੇ ਪਹਿਰਾਵੇ ਸੀਗੇ। ਅਤੇ ਮੈਂ ਕੋਸ਼ਿਸ਼ ਕਰੂੰਗਾ ਅੱਗੇ ਵਾਸਤੇ ਕੁਛ ਹੋਰ ਪਹਿਰਾਵੇ ਵੀ ਇਕੱਠੇ ਕਰ ਸਕਾਂ, ਜਿਹੜੇ ਮਰਦਾਂ ਦੇ ਪਹਿਰਾਵੇ ਕਿਸ ਤਰ੍ਹਾਂ ਦੇ ਆ। ਅਤੇ ਬਾਕੀ ਨਾ ਪਹਿਰਾਵੇ ਤੁਸੀਂ ਦੇਖਿਆ ਹੈ ਵੀ ਇਹੋ ਇਲਾਕੇ ਦੇ ਹਿਸਾਬ ਨਾਲ ਅਤੇ ਮੌਸਮ ਦੇ ਹਿਸਾਬ ਨਾਲ ਅਲੱਗ ਅਲੱਗ ਤਰੀਕਿਆਂ ਦੇ ਹਨ। ਮਤਲਬ ਮੌਸਮ ਅਤੇ ਇਲਾਕਾ ਅਤੇ ਧਰਮ, ਉਹਦੇ ਹਿਸਾਬ ਨਾਲ ਪਹਿਰਾਵਿਆਂ ਦਾ ਥੋੜ੍ਹਾ ਬਹੁਤਾ ਫਰਕ ਹੈ। ਹਾਂਜੀ ਜਨਾਬ, ਦੱਸੋ ਬਈ ਵੀਡੀਓ ਕਿੱਦਾਂ ਦੀ ਲੱਗੀ? ਠੀਕ ਲੱਗੀ ਹੈ? ਪਹਿਲਾਂ ਵਾਲੀ ਜਿਹੜੀ ਵੀਡੀਓ ਨਾ ਵਧੀਆ ਹੈ? ਚਲੋ ਵਧੀਆ ਘਟੀਆ ਤਾਂ ਚਲੋ ਇਹ ਬਾਅਦ ਦੀਆਂ ਗੱਲਾਂ, ਹਰੇਕ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ। ਅਤੇ ਸ਼ੇਅਰ ਕਰ ਦਿਓ ਵੀਡੀਓ, ਲਾਈਕ ਕਰ ਦਿਓ, ਅਤੇ ਜੇ ਚੈਨਲ ਮੇਰਾ ਤੁਹਾਨੂੰ ਵਧੀਆ ਲੱਗਿਆ ਹੈ ਤਾਂ ਸਬਸਕ੍ਰਾਈਬ ਵੀ ਕਰ ਦਿਓ, ਫੋਲੋ ਕਰ ਦਿਓ, ਜੋ ਕੁਛ ਵੀ ਕਰ ਸਕਦੇ ਹੋਏ। ਸ਼ੇਅਰ ਜ਼ਰੂਰ ਕਰਿਓ ਵੀਡੀਓ ਅਤੇ ਆਪਣੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਆਪਣੀ ਜੋ ਕੁਛ ਵੀ ਤੁਹਾਡੀ ਰਾਏ ਹੈ। ਠੀਕ ਹੈ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ।